ਰੱਖੜੀ ਮੌਕੇ ਕੇਂਦਰ ਸਰਕਾਰ ਨੇ ਔਰਤਾਂ ਨੂੰ ਦਿੱਤਾ ਵੱਡਾ ਤੋਹਫਾ, ਦੋ ਸੌ ਰੁਪਏ ਸਸਤਾ ਹੋਇਆ ਗੈਸ ਸਿਲੰਡਰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕੇਂਦਰ ਸਰਕਾਰ ਦੇ ਵੱਲੋਂ ਰੱਖੜੀ ਦੇ ਮੌਕੇ ਔਰਤਾਂ ਨੂੰ ਇੱਕ ਵੱਡਾ ਤੋਹਫਾ ਦੇ ਦਿੱਤਾ ਗਿਆ ਹੈ। ਜੀ ਹਾਂ, ਔਰਤਾਂ ਦੇ ਲਈ ਤੋਹਫਾ ਹੈ ਕਿ ਹੁਣ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਘਟਾ ਦਿੱਤੀਆਂ ਗਈਆਂ ਨੇ, ਦੋ ਸੌ ਰੁਪਿਆ ਕੀਮਤ ਘਟਾਈ ਗਈ ਹੈ। ਜੀ ਹਾਂ, ਇਹ ਪਹਿਲੀ ਵਾਰ ਹੋਇਆ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਗੈਸ ਦੀਆਂ ਕੀਮਤਾਂ ਦੇ ਵਿੱਚ ਇੰਨੀ ਜ਼ਿਆਦਾ ਕਟੌਤੀ ਕੀਤੀ ਗਈ ਹੋਵੇ। ਅਕਸਰ ਹੀ ਦੇਖਿਆ ਹੈ ਕਿ ਦਸ ਰੁਪਏ, ਵੀਹ ਰੁਪਏ, ਵੱਧ ਤੋਂ ਵੱਧ ਪੰਜਾਹ ਰੁਪਏ ਕੱਟੇ ਜਾਂਦੇ ਨੇ, ਕਟੌਤੀ ਕੀਤੀ ਜਾਂਦੀ ਹੈ, ਪਰ ਇਹ ਪਹਿਲੀ ਵਾਰ ਹੈ ਕਿ ਦੋ ਸੌ ਰੁਪਿਆ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੋਵੇ। ਜਿੱਥੇ ਪਹਿਲਾਂ ਗੈਸ ਸਿਲੰਡਰ ਪੂਰੇ ਦੇਸ਼ ਦੇ ਵਿੱਚ ਜਿਸ ਰੇਟ ਤੇ ਮਿਲ ਰਿਹਾ ਸੀ, ਹੁਣ ਉਸ ਰੇਟ ਤੋਂ ਦੋ ਸੌ ਰੁਪਿਆ ਘੱਟ ਇਹ ਗੈਸ ਸਿਲੰਡਰ ਮਿਲੇਗਾ। ਅਨੁਰਾਗ ਠਾਕੁਰ ਕੇਂਦਰੀ ਮੰਤਰੀ ਦੇ ਵੱਲੋਂ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਮਹਿੰਗਾਈ ਨੂੰ ਦੇਖ ਕੇ ਇਹ ਵੱਡਾ ਫੈਸਲਾ ਲੈ ਰਹੀ ਹੈ ਤੇ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਘਟਾਅ ਕਰ ਦਿੱਤਾ ਗਿਆ ਹੈ ਤੇ ਇਸ ਵੇਲੇ ਕੀਮਤ ਦੇ ਵਿੱਚ ਦੋ ਸੌ ਰੁਪਏ ਦਾ ਘਟਾਅ ਕੀਤਾ ਗਿਆ ਹੈ। ਦੋ ਸੌ ਰੁਪਇਆ ਘੱਟ ਹੁਣ ਤੁਹਾਨੂੰ ਗੈਸ ਸਿਲੰਡਰ ਲੈਣ ਦੇ ਲਈ ਦੇਣਾ ਪਵੇਗਾ ਤੇ ਇਹ ਜਿਹੜਾ ਫੈਸਲਾ ਹੈ ਉਹ ਰੱਖੜੀ ਦੇ ਤਿਉਹਾਰ ਮੌਕੇ ਔਰਤਾਂ ਦੇ ਲਈ ਖਾਸ ਤੌਰ ਤੇ ਲਿਆ ਗਿਆ ਹੈ ਤੇ ਇੱਕ ਤਰ੍ਹਾਂ ਦਾ ਹੀ ਰੱਖੜੀ ਮੌਕੇ ਔਰਤਾਂ ਨੂੰ ਇਹ ਕੇਂਦਰ ਸਰਕਾਰ ਦਾ ਵੱਡਾ ਤੋਹਫਾ ਹੈ, ਜਿੱਥੇ ਕਿ ਅਕਸਰ ਹੀ ਘਰੇਲੂ ਗੈਸ ਸਿਲੰਡਰ ਜਾਂ ਫਿਰ ਕਮਰਸ਼ੀਅਲ ਗੈਸ ਸਿਲੰਡਰ ਦੀਆਂ ਕੀਮਤਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ, ਪਰ ਜ਼ਿਆਦਾਤਰ ਇਹੀ ਦੇਖਿਆ ਗਿਆ ਕਿ ਚਾਹੇ ਕੀਮਤ ਵਧੇ ਚਾਹੇ ਕੀਮਤ ਘਟੇ, ਇਹ ਜਿਹੜਾ ਘਟਾਅ ਹੈ ਉਹ ਦਸ ਰੁਪਏ, ਵੀਹ ਰੁਪਏ, ਵੱਧ ਤੋਂ ਵੱਧ ਪੰਜਾਹ ਰੁਪਏ ਤੱਕ ਦਾ ਕੀਤਾ ਜਾਂਦਾ ਹੈ। ਪਰ ਇਹ ਪਹਿਲੀ ਵਾਰ ਦੇਸ਼ ਦੇ ਵਿੱਚ ਅਜਿਹਾ ਹੋਇਆ ਹੈ ਕਿ ਸਰਕਾਰ ਦੇ ਵੱਲੋਂ ਪੂਰੇ ਤੇ ਇਕੱਠੇ ਦੋ ਸੌ ਰੁਪਏ ਘੱਟ ਕਰ ਦਿੱਤੇ ਗਏ ਹੁਣ ਕੀਮਤ ਦੇ ਵਿੱਚੋਂ ਤੇ ਹੁਣ ਗੈਸ ਸਿਲੰਡਰ ਸਸਤਾ ਹੋ ਗਿਆ ਹੈ। ਘਰੇਲੂ ਗੈਸ ਸਿਲੰਡਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਰੱਖੜੀ ਦੇ ਤਿਉਹਾਰ ਮੌਕੇ ਔਰਤਾਂ ਨੂੰ ਸਰਕਾਰ ਦਾ ਇਹ ਵੱਡਾ ਤੋਹਫਾ ਹੈ ਕਿ ਹੁਣ ਘਰੇਲੂ ਗੈਸ ਸਿਲੰਡਰ ਸਸਤਾ ਕਰ ਦਿੱਤਾ ਹੈ, ਦੋ ਸੌ ਰੁਪਇਆ ਕੀਮਤ ਦੇ ਵਿੱਚ ਕਟੌਤੀ ਹੋਈ ਹੈ। ਤੇ ਸਰਕਾਰ ਦਾ ਇਹ ਤੋਹਫਾ ਤੁਹਾਨੂੰ ਕਿਵੇਂ ਦਾ ਲੱਗਾ ਹੈ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚੇ ਤੇ ਉਹਨਾਂ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਮਿਲੇ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.